ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਏ ਆ ਪਿੰਡ ਵਾਂਦਰਡੋੜ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਈ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਬਾਈ ਕੋਲੇ ਅੱਜ ਇੱਕ ਨਗੀਨਾ ਹੀ ਸੀ ਬਾਈ ਤੁਹਾਨੂੰ ਦਿਖਾਉਣਾ ਹੈਗਾ। ਤੇ ਜੋ ਤੁਸੀਂ ਸਕਰੀਨ ਤੇ ਬਈ ਝੋਟੀ ਦੇਖ ਰਹੇ ਆ ਬਈ, ਇਹ ਤੁਹਾਨੂੰ ਦਿਖਾਉਣੀ ਆ ਬਾਡੀ ਸਟਰਕਚਰ ਪੱਖੋਂ ਬਈ। ਤੇ ਬਈ ਮੈਨੂੰ ਝੋਟੀ ਬਹੁਤ ਜੱਚੀ ਆ ਬਾਈਆਂ ਦੀ। ਤੇ ਬਾਕੀ ਡਿਟੇਲ ਆਪਾਂ ਬਾਈਆਂ ਤੋਂ ਲੈ। ਠੰਡੀ ਸੀਲ ਬਈ ਤੁਸੀਂ ਆਪ ਹੀ ਦੇਖ ਸਕਦੇ ਆ, ਬਾਈ ਹੱਥ ਮਾਰੀ ਜਾਂਦਾ ਬਈ ਲੇਵੇ ਤੇ, ਉਹੋ ਜਿਹਾ ਕੋਈ ਚੱਕਰ ਨਹੀਂ ਜਿਵੇਂ ਪਹਿਲਾਂ ਭਲੂਣ ਆ ਗਈ ਪਹਿਲਾਂ ਨਾ ਜਿਵੇਂ ਕੱਟੀ ਉਹ ਚੱਕਰ, ਉਹੋ ਜਿਹਾ ਕੋਈ ਚੱਕਰ ਨਹੀਂ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਬੋਹੜ ਸਿੰਘ ਨੰਬਰਦਾਰ ਜੀ।
ਠੀਕ, ਕੀ ਡਿਟੇਲ ਆ ਵੀਰੇ ਕੱਟੀ ਦੀ ਇਹਦੀ?
ਤੇ ਬਈ ਪਹਿਲਾ ਸੂਆ, ਦੋ ਦੰਦ ਝੋਟੀ ਆ।
ਠੀਕ ਹੈ, ਦੋ ਦੰਦਾਂ ਜੀ ਆ ਹਜੇ।
ਹਾਂਜੀ ਹਾਂਜੀ ਤੇ ਐਮ ਉਨੱਤੀ ਦੀ ਖੁਦ ਆ ਤੇ ਅੱਗੇ ਇਹਦੇ ਸੁਲਤਾਨ ਦਾ ਟੀਕਾ ਲੱਗਿਆ।
ਠੀਕ ਹੈ ਵੀਰੇ, ਠੀਕ ਹੈ। ਐਮ ਉਨੱਤੀ ਦੀ ਖੁਦ ਆ ਵੀਰੇ ਤੇ ਸੁਲਤਾਨ ਦਾ ਇਹਦੇ ਸੀਮਨ ਲੱਗਿਆ ਵਾ ਅੱਗੇ।
ਹਾਂਜੀ ਬਾਈ। ਤੇ ਛੱਬੀ ਤਰੀਕ ਨੂੰ ਦਿਨ ਪੂਰੇ ਇਹਦੇ ਬਾਈ।
ਠੀਕ ਹੈ, ਤੇ ਵੀਰੇ ਯਾਨੀ ਕਿ ਇਹ ਦਸਾਂ ਦਿਨਾਂ ਦੀ ਕੱਚੀ ਆ।
ਦਸ ਦਿਨ ਦੀ ਕੱਚੀ ਆ ਜੀ।
ਠੀਕ ਹੈ, ਦਸਾਂ ਦਿਨਾਂ ਦੀ ਬਈ ਹਜੇ ਕੱਚੀ ਆ। ਤੇ ਬਾਕੀ ਤੁਸੀਂ ਥਣ ਹਵਾਨਾ ਦੇਖ ਸਕਦੇ ਆ, ਹਜੇ ਇਹਨੇ ਕਰਮ ਵਾਲੀ ਲੇਵਾ ਹੋਰ ਭਰ ਜਾਣਾ। ਜੈਡ ਬਲੈਕ ਪੂਛ ਆ, ਜਮਾ ਜਮਾ ਪਿਓਰ ਮੋਹਰਾ ਨਸਲ ਦੀ ਝੋਟੀ ਹੈਗੀ। ਇਹਨੇ ਸਿੰਗ ਸੁੰਗ ਬਈ ਬਹੁਤ ਸੋਹਣਾ, ਜਮਾ ਇੱਕ ਵੀ ਬਈ ਚਿੱਟਾ ਵਾਲ ਨਹੀਂ ਆਪਾਂ ਕਹਿ ਸਕਦੇ, ਪਿਓਰ ਜਮਾ ਜੈਡ ਬਲੈਕ ਆ, ਜੈਡ ਬਲੈਕ ਆ ਬਈ ਝੋਟੀ। ਤੇ ਬਾਕੀ ਮੂੰਹ ਮੱਥੇ ਵੀ ਸੋਹਣੀ ਆ, ਬਾਡੀ ਸਟਰਕਚਰ ਪੱਖੋਂ ਬਹੁਤ ਸੋਹਣੀ ਆ ਬਈ। ਬਾਡੀ ਸਟਰਕਚਰ ਪੱਖੋਂ ਕਿਆ ਬਾਤਾਂ ਹੀ ਆ। ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਇਹ ਤੁਸੀਂ ਬਈ ਬਰੀਡ ਤੇ ਕੰਮ ਕਰ ਸਕਦੇ ਆ ਤੇ ਕਿਉਂਕਿ ਪਿਓਰ ਜੈਡ ਬਲੈਕ ਆ। ਬਾਕੀ ਤੁਸੀਂ ਗਾਂਹ ਸੀਮਨ ਚੰਗਾ ਲੱਗਿਆ ਵਾ ਅੱਗੇ ਹੀ ਬਈ, ਜੇ ਕੱਟੀ ਦੇਤੀ ਤਾਂ ਵਾਰੀ ਨਿਆਰੇ ਕਰ ਦੇਣੇ ਆ, ਭਾਵੇਂ ਕੱਟਾ ਦੇ ਭਾਵੇਂ ਕੱਟੀ ਬਈ ਸੁਲਤਾਨ ਦਾ ਸੀਮਨ ਲੱਗਿਆ ਵਾ ਅੱਗੇ ਇਹ ਆਈ ਹੋਈ। ਤੇ ਬਾਕੀ ਹਜੇ ਅੱਠਾਂ ਦਿਨਾਂ ਦਸਾਂ ਦਿਨਾਂ ਦੀ ਕੱਚੀ ਆ ਬਈ ਹਜੇ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਆ ਹਜੇ ਬਈ ਇਹਨੇ ਹਵਾਨਾ ਹੋਰ ਤਿਆਰ ਤਿਆਰ ਕਰ ਜਾਣਾ ਹੈਗਾ। ਤੇ ਜਦੋਂ ਹਵਾਨਾ ਇਹਨੇ ਬਈ ਪੂਰਾ ਤਿਆਰ ਕਰਕੇ ਦਸਾਂ ਦਿਨਾਂ ਦੀ ਹਜੇ ਕੱਚੀ ਆ। ਤੇ ਵਾਲਟੇ ਲਾਏ ਤੁਸੀਂ ਲੇਵੇ ਦੇ ਵੀ ਦੇਖ ਸਕਦੇ ਆ, ਪੈਟ ਫੋੜੇ ਦੀ ਬਈ ਬਹੁਤ ਚੰਗੀ ਆ, ਤੁਸੀਂ ਦੇਖ ਹੀ ਸਕਦੇ ਆ। ਆਪਾਂ ਸਿੱਧੀ ਪਿੱਛੋਂ ਦੇਖ ਸਕਦੇ ਆ, ਜਮਾਂ ਸਟੇਟ ਆ ਬਈ ਬਾਡੀ ਜਮਾਂ। ਤੇ ਬਾਕੀ ਬਈ ਕੋਈ ਸ਼ੱਕ ਹੀ ਨਹੀਂ ਰਹਿੰਦਾ ਬਈ ਐਮ ਉਨੱਤੀ ਦੀ ਹੈ। ਐਮ ਉਨੱਤੀ ਦਾ ਆਪਾਂ ਨੂੰ ਰਿਕਾਰਡ ਪਤਾ ਹੀ ਆ ਬਈ ਕੀ ਰਿਕਾਰਡ ਆ। ਤੇ ਬਈ ਕੀ ਡਿਮਾਂਡ ਮੂਡ ਕਿੰਨੀ ਕਰਦੇ ਆਪਾਂ ਇਹਦੀ?
ਡਿਮਾਂਡ ਫੋਨ ਤੇ ਹੀ ਕਰ ਲਾਂਗੇ ਬਾਈ ਯਾਰ।
ਫੋਨ ਤੇ ਹੀ ਕਰਨੀ ਆ ਬਈ, ਬਾਈਆਂ ਦਾ ਵੀ ਫੋਨ ਤੇ ਹੀ ਡਿਮਾਂਡ ਕਰਨੀ ਆ, ਸ਼ੌਂਕ ਦਾ ਬਈ ਕੰਮ ਕਰਦੇ ਆ।
ਹਾਂਜੀ।
ਤੇ ਮੇਰਾ ਬਾਈ ਫੋਨ ਉਹੀ ਲਾਇਓ ਜਿਹਨੇ ਬਈ ਆਪਣਾ ਯਾਨੀ ਕਿ ਝੋਟੀ ਲੈਣੀ ਆ, ਉਹੀ ਮੇਰਾ ਭਰਾ ਫੋਨ ਲਾਵੇ, ਕਿਉਂਕਿ ਬਈ ਝੋਟੀ ਐਮ ਉਨੱਤੀ ਦੀ ਆ, ਹੁਣ ਵੀ ਚੰਗਾ। ਤੇ ਬਾਕੀ ਬਈ ਰਿਕਾਰਡ ਵਾਲੀ ਝੋਟੀ ਆ। ਤੇ ਬਾਕੀ ਤੁਸੀਂ ਦੇ ਬਣਤਰੀ ਦੇਖ ਸਕਦੇ ਆ ਝੋਟੀ ਦੀ, ਬਾਡੀ ਸਟਰਕਚਰ ਬਈ ਬਹੁਤ ਸੋਹਣਾ, ਬਾਡੀ ਸਟਰਕਚਰ ਵਿੱਚੋਂ ਕੋਈ ਕੱਚ ਨਹੀਂਗਾ ਬਈ ਝੋਟੀ 'ਚ। ਤੇ ਬਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦਾ।
ਘਰ ਆਪਣਾ ਡੋਲ ਵਾਲੀ ਸੜਕ ਦੇ ਨੇੜੇ ਆ ਬਾਈ, ਬੋਹੜ ਸਿੰਘ ਨੰਬਰਦਾਰ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਫੋਨ ਹੈਗਾ ਚੁਰਾਨਵੇਂ ਇੱਕ ਸੌ ਸੱਤਰ ਉਨਾਸੀ ਸੱਤ ਸੌ ਤਰਤਾਲੀ।
ਠੀਕ ਠੀਕ ਹੈ ਬਈ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ।
ਇੱਕ ਆ ਕੱਲ ਆਪਾਂ ਦੋ ਝੋਟੀਆਂ ਪਾਈਆਂ ਸੀ, ਦੋਵੇਂ ਸੇਲ ਕਰਤੀਆਂ ਉਹ।
ਠੀਕ ਹੈ, ਦੋਨੇ ਸੇਲ ਹੋ ਗਏ ਵੀਰੇ।
ਹਾਂਜੀ ਬਾਈ।
ਠੀਕ ਹੈ ਵੀਰੇ, ਬਸ ਵੀਰੇ ਇਦਾਂ ਹੀ ਤੁਸੀਂ ਕਿਸਾਨ ਭਰਾਵਾਂ ਨੂੰ ਕਹਿੰਦੇ ਚੈਨਲ ਨੂੰ ਪਿਆਰ ਕਰਦੇ ਰਹੋ। ਤੇ ਬਈ ਆਹ ਝੋਟੀ ਤੁਸੀਂ ਜੋ ਸਕਰੀਨ ਤੇ ਦੇਖੀ ਜਾਂਦੇ ਆ, ਤੇ ਬਾਈ ਦਾ ਫੋਨ ਨੰਬਰ ਕੰਟੈਕਟ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ, ਇੰਨੇ ਨਾਲ ਵੀ ਸਾਡਾ ਹੌਸਲਾ ਬਣਿਆ ਰਹਿੰਦਾ।
ਤੇ ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇੱਕ ਬਈ ਤੁਹਾਨੂੰ ਗੱਲ ਹੋਰ ਦੱਸ ਦਈਏ, ਬਾਈ ਵਪਾਰ ਲਾਈਨ ਦਾ ਕੰਮ ਕਰਦੇ ਹੈਗੇ, ਤੇ ਜਦੋਂ ਵੀ ਕੋਈ ਤੁਸੀਂ ਆਉਣਾ ਹੁੰਦਾ ਬਾਈ ਕੋਲੇ ਪਸ਼ੂ ਬਾਈ ਅਵੇਲੇਬਲ ਹੀ ਹੁੰਦੇ ਆਪਣੇ ਕੋਲੇ?
ਹਾਂਜੀ ਹਾਂ ਬਈ, ਚੰਗੇ ਤੋਂ ਚੰਗਾ ਪਸ਼ੂ ਹੁੰਦਾ।
ਠੀਕ ਹੈ, ਤੇ
ਜੇ ਕੋਈ ਉਹ ਫੋਨ ਲਾ ਸਕਦਾ, ਚੰਗੀ ਝੋਟੀ ਉਹ ਲਾਈਵ ਲਾ।
ਠੀਕ ਹੈ ਬਾਈ, ਠੀਕ। ਤੇ ਬਾਕੀ ਵੀ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ ਬਾਈਆਂ ਨਾਲ, ਜਦੋਂ ਤੁਸੀਂ ਆਉਣਾ ਬਾਈ ਨਾਲ ਫੋਨ ਤੇ ਕੰਟੈਕਟ ਕਰਕੇ ਤੁਸੀਂ ਬਾਈ ਨੂੰ ਪਸ਼ੂ ਪਸ਼ੂ ਬਾਈ ਕੋਲੇ ਹੁੰਦੇ ਆ, ਇੱਕ ਦੋ ਨਾਲ ਖੜੇ ਹੀ ਹੁੰਦੇ ਹੈਗੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰ ਦੋ। ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।